ਹਾਂਜੀ ਕਿਸਾਨ ਦੋਸਤੋ, ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ। ਦੋਸਤੋ, ਅੱਜ ਦੀ ਵੀਡੀਓ ਵਿੱਚ ਗੱਲ ਕਰਾਂਗੇ ਪਨੀਰੀ ਦੀ। ਸੋ ਇਹਨਾਂ ਦਿਨਾਂ ਦੇ ਵਿੱਚ ਸਾਉਣੀ ਦੀ ਫਸਲ ਨੂੰ ਲੈ ਕੇ ਕਿਸਾਨ ਫੁੱਲ ਤਿਆਰੀ ਦੇ ਵਿੱਚ ਆ। ਸੋ ਵੱਖ-ਵੱਖ ਜ਼ਿਲ੍ਹਿਆਂ ਦੇ ਹਿਸਾਬ ਨਾਲ ਵੱਖ-ਵੱਖ ਤਰੀਕਾਂ ਦਿੱਤੀਆਂ ਗਈਆਂ। ਇਹਨਾਂ ਤਰੀਕਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਕਿਸਾਨ ਦਾ ਫੁੱਲ ਕੰਮ ਜੋਰਾਂ ਸ਼ੋਰਾਂ ਤੇ ਚੱਲ ਰਿਹਾ ਹੈ ਝੋਨੇ ਦੀ ਪਨੀਰੀ ਨੂੰ ਤਿਆਰ ਕਰਨ ਦੇ ਬਾਬਤ। ਸੋ ਝੋਨੇ ਦੀ ਪਨੀਰੀ ਤਿਆਰ ਕਰਦੇ ਸਮੇਂ ਕਿਸਾਨ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਸੋ ਇਹਨਾਂ ਦਿਨਾਂ ਦੇ ਵਿੱਚ ਵੱਧ ਰਹੀ ਗਰਮੀ ਦੇ ਕਾਰਨ ਪਨੀਰੀਆਂ ਦਾ ਕਾਫੀ ਨੁਕਸਾਨ ਹੋ ਰਿਹਾ ਹੈ। ਕੁਝ ਥਾਈਂ ਪੱਤੇ ਮੱਚਣ ਦੀ ਸ਼ਿਕਾਇਤ ਆ ਰਹੀ ਆ, ਕੁਝ ਥਾਈਂ ਪਨੀਰੀ ਵਿਰਲੀ ਉੱਗਣ ਦੀ ਸ਼ਿਕਾਇਤ ਆ ਰਹੀ ਆ। ਸੋ ਜਰਮੀਨੇਸ਼ਨ 'ਤੇ ਵੀ ਕਾਫੀ ਇਫੈਕਟ ਪਾਇਆ ਹੈ ਵੱਧ ਰਹੀ ਗਰਮੀ ਨੇ। ਸੋ ਇਹਨਾਂ ਸਾਰਿਆਂ ਸਵਾਲਾਂ ਦਾ ਜਵਾਬ ਅੱਜ ਇਸ ਵੀਡੀਓ ਵਿੱਚ ਕਰਾਂਗੇ ਗੱਲਬਾਤ। ਸੋ ਜੋ ਕਿਸਾਨ ਭਰਾ ਮੇਰੇ ਚੈਨਲ ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਬੈਲ ਆਈਕਨ ਦਾ ਬਟਨ ਦਬਾ ਲੈਣ, ਤਾਂ ਕਿ ਜੋ ਵੀਡੀਓ ਰਾਹੀਂ ਜਾਣਕਾਰੀ ਆਊਗੀ ਸਿੱਧੇ ਤੁਹਾਡੇ ਤੱਕ ਮੁਹੱਈਆ ਹੋ ਸਕੇ। ਸੋ ਦੋਸਤੋ, ਝੋਨੇ ਦੀ ਪਨੀਰੀ ਤਿਆਰ ਕਰਦੇ ਸਮੇਂ ਆਉਣ ਵਾਲੀਆਂ ਦਿੱਕਤਾਂ। ਕਿਸਾਨ ਭਰਾਵੋ, ਸਪਰੇਆਂ ਤੋਂ ਹਟ ਕੇ, ਪੋਸ਼ਕ ਤੱਤਾਂ ਤੋਂ ਹਟ ਕੇ ਪਹਿਲਾਂ ਜੋ ਜ਼ਰੂਰੀ ਨੁਕਤੇ ਆ, ਕੁਝ ਜ਼ਰੂਰੀ ਸਾਵਧਾਨੀਆਂ ਨੇ ਜੋ ਆਪਣੇ ਧਿਆਨ 'ਚ ਰੱਖਣ ਵਾਲੀਆਂ। ਸੋ ਵੱਧ ਰਹੀ ਗਰਮੀ ਨੂੰ ਵੇਖਦਿਆਂ ਹੋਏ ਪਨੀਰੀ ਦੇ ਆਸੇ-ਪਾਸੇ ਅਕਸਰ ਹੀ ਆਪਾਂ ਦੇਖਦੇ ਹਾਂ ਕਿ ਜ਼ਮੀਨਾਂ ਨੂੰ ਵਾਹ ਕੇ ਖੁੱਲ੍ਹਾ ਛੱਡਿਆ ਹੁੰਦਾ ਹੈ। ਸੋ ਇਹਨਾਂ ਦਿਨਾਂ ਦੇ ਵਿੱਚ ਤੇਜ਼ ਹਵਾ ਜਾਂ ਤੇਜ਼ ਹਨੇਰੀ ਚੱਲਣ ਦੇ ਕਾਰਨ ਸੋ ਉਹਨਾਂ ਜ਼ਮੀਨਾਂ ਦੇ ਵਿੱਚੋਂ ਰੇਤਾ ਉੱਡ ਕੇ ਪਨੀਰੀ ਦੇ ਪੱਤਿਆਂ ਦਾ ਨੁਕਸਾਨ ਕਰਦੀ ਹੈ, ਜਿਸ ਨਾਲ ਆਪਾਂ ਵੇਖਦੇ ਹਾਂ ਕਿ ਪਨੀਰੀ ਦੀਆਂ ਉੱਪਰੋਂ ਜਿਹੜੀਆਂ ਨੋਕਾਂ ਉਹ ਮੱਚਣ ਲੱਗ ਜਾਂਦੀਆਂ, ਜਾਂ ਆਪਾਂ ਕਹਿ ਦਈਏ ਕਿ ਉੱਪਰੋਂ ਪੱਤੇ ਜਿਹੜੇ ਆ ਖਰਾਬ ਹੋ ਜਾਂਦੇ ਆ। ਸੋ ਦੋਸਤੋ, ਕੋਸ਼ਿਸ਼ ਕਰੋ ਕਿ ਆਸੇ-ਪਾਸੇ ਛੋਟਾ ਜਿਹਾ ਕਿਆਰਾ ਬਣਾ ਕੇ ਪਨੀਰੀ ਦੇ ਆਸੇ-ਪਾਸੇ ਪਾਣੀ ਜ਼ਰੂਰ ਲਗਾਇਆ ਜਾਵੇ ਅਤੇ ਪਨੀਰੀ ਨੂੰ ਜੋ ਪਾਣੀ ਲਗਾਉਣਾ ਹੈ ਉਹ ਦਿਨ ਦੇ ਟਾਈਮ ਪਾਣੀ ਨਾ ਲਾਇਆ ਜਾਵੇ। ਕੋਸ਼ਿਸ਼ ਕਰੋ ਕਿ ਸ਼ਾਮ ਦੇ ਟਾਈਮ ਪਾਣੀ ਲਗਾਇਆ ਜਾਵੇ। ਜੇਕਰ ਮਜਬੂਰੀ ਦੇ ਕਾਰਨ ਦਿਨ ਦੇ ਸਮੇਂ ਪਾਣੀ ਲਗਾਉਣਾ ਵੀ ਪੈਂਦਾ ਹੈ ਤਾਂ ਪਾਣੀ ਲਗਾਉਣ ਤੋਂ ਬਾਅਦ ਅੱਗੇ ਖਾਲੀ ਜ਼ਮੀਨ ਦੇ ਵਿੱਚ ਪਾਣੀ ਕੱਢ ਦਿੱਤਾ ਜਾਵੇ। ਸੋ ਦਿਨ ਦੇ ਵਿੱਚ ਖੜ੍ਹਿਆ ਹੋਇਆ ਪਾਣੀ ਵੀ ਪਨੀਰੀ ਦਾ ਨੁਕਸਾਨ ਕਾਫੀ ਹੱਦ ਤੱਕ ਕਰਦਾ ਹੈ। ਨੰਬਰ ਤਿੰਨ 'ਤੇ ਜੋ ਧਿਆਨ 'ਚ ਆਪਣੇ ਰੱਖਣ ਵਾਲੀ ਗੱਲ ਹੈ ਯੂਰੀਆ। ਸੋ ਇਹਨਾਂ ਦਿਨਾਂ ਦੇ ਵਿੱਚ ਜ਼ਿਆਦਾ ਗਰਮੀ ਹੋਣ ਕਾਰਨ ਕੁਝ ਕਿਸਾਨ ਭਰਾ ਜ਼ਿਆਦਾ ਯੂਰੀਆ ਦੀ ਵਰਤੋਂ ਕਰਦੇ ਆ ਪਨੀਰੀ ਦੇ ਵਿੱਚ। ਸੋ ਇਸ ਕਰਕੇ ਪਨੀਰੀ ਵੀ ਸਾੜਾ ਮੰਨ ਜਾਂਦੀ ਹੈ ਜ਼ਿਆਦਾ ਯੂਰੀਆ ਦੇ ਨਾਲ। ਜੇਕਰ ਤੁਸੀਂ ਯੂਰੀਆ ਦੀ ਮਜਬੂਰਨ ਵਰਤੋਂ ਕਰਨੀ ਚਾਹੁੰਦੇ ਆ ਤਾਂ ਦੋ ਤੋਂ ਢਾਈ ਕਿਲੋ ਨਾਈਟ੍ਰੋਜਨ ਦੀ ਸਿਰਫ ਵਰਤੋਂ ਕੀਤੀ ਜਾਵੇ। ਜੇਕਰ ਤੁਹਾਨੂੰ ਜ਼ਿਆਦਾ ਘਾਟ ਲੱਗ ਰਹੀ ਹੈ ਨਾਈਟ੍ਰੋਜਨ ਦੀ ਤਾਂ ਤੁਸੀਂ ਘੋਲ ਬਣਾ ਕੇ ਯੂਰੀਆ ਦਾ ਸਪਰੇਅ ਵੀ ਕਰ ਸਕਦੇ ਆ, ਜੋ ਕਿ ਪੱਤਿਆਂ ਰਾਹੀਂ ਪੂਰਤੀ ਕੀਤੀ ਜਾ ਸਕਦੀ ਆ। ਅਤੇ ਦੋਸਤੋ, ਹੁਣ ਗੱਲ ਕਰਦੇ ਹਾਂ ਸਪਰੇਅ ਦੀ। ਸੋ ਇਹਨਾਂ ਦਿਨਾਂ ਦੇ ਵਿੱਚ ਜੱਦੋ ਜਹਿਦ ਦੇ ਵਿੱਚ ਪਨੀਰੀ ਤਿਆਰ ਕਰਨ ਦੀ ਬਾਬਤ ਕਿਸਾਨ ਕੁਝ ਹਾਨੀਕਾਰਕ ਕੈਮੀਕਲਾਂ ਦੀ ਵਰਤੋਂ ਕਰਦਾ ਹੈ ਅਤੇ ਅੱਗੇ ਜਾ ਕੇ ਜ਼ਮੀਨ ਦੇ ਵਿੱਚ ਜਦੋਂ ਆਪਾਂ ਟਰਾਂਸਪਲਾਂਟ ਕਰਦੇ ਹਾਂ, ਸੋ ਉਦੋਂ ਡੱਕੇ ਸੁੱਕਣ ਦੀ ਸਮੱਸਿਆ ਜਿਹੜੀ ਕਾਫੀ ਆਉਂਦੀ ਆ।
ਇਸੇ ਕਰਕੇ ਕੋਸ਼ਿਸ਼ ਕਰੋ ਕਿ ਪਨੀਰੀ ਦੇ ਵਿੱਚ ਆਉਣ ਵਾਲੀਆਂ ਘਾਟਾਂ ਨੂੰ ਸਮਝਿਆ ਜਾਵੇ ਤੇ ਉਹਨਾਂ ਦੀ ਹੀ ਪੂਰਤੀ ਕੀਤੀ ਜਾਵੇ। ਸੋ ਜ਼ਿਆਦਾਤਰ ਆਪਾਂ ਵੇਖਦੇ ਹਾਂ ਕਿ ਪਨੀਰੀ ਦੇ ਵਿੱਚ ਜ਼ਿੰਕ ਦੀ ਤੇ ਫੈਰਸ ਦੀ, ਤੇ ਤੁਹਾਨੂੰ ਲੋੜ ਨਹੀਂ ਦੋਸਤੋ ਫਾਲਤੂ ਖਰਚਾ ਕਰਨ ਦੀ, ਕੋਸ਼ਿਸ਼ ਕਰੋ ਕਿ ਇਹਨਾਂ ਦੋਨਾਂ ਚੀਜ਼ਾਂ ਦੀ ਪੂਰਤੀ ਕੀਤੀ ਜਾਵੇ। ਸੋ ਕਿਵੇਂ ਕਰ ਰਹੇ ਹਾਂ ਪੂਰਤੀ? ਜ਼ਿੰਕ ਤੁਸੀਂ ਚਲੇਟਡ ਫਾਰਮ ਦੇ ਵਿੱਚ ਵੀ ਲੈ ਸਕਦੇ ਆ। ਜ਼ਿੰਕ ਤੁਸੀਂ ਇੱਕੀ ਪਰਸੈਂਟ ਵਾਲੀ, ਯਾਨੀ ਕਿ ਸਲਫੇਟ ਜ਼ਿੰਕ, ਜੋ ਕਿ ਚਿੱਟੀ ਜ਼ਿੰਕ ਦੇ ਨਾਮ ਤੋਂ ਵੀ ਜਾਣਦੇ ਆ, ਸੋ ਇਹਨਾਂ ਦੋਵਾਂ ਦੀ ਵਰਤੋਂ ਕਰ ਸਕਦੇ ਆ। ਡੋਜ਼ ਜੇਕਰ ਤੁਸੀਂ ਵਰਤਣੀ ਹੈ, ਪ੍ਰਤੀ ਕਨਾਲ ਦੇ ਹਿਸਾਬ ਨਾਲ ਸੌ ਗ੍ਰਾਮ ਚਲੇਟਡ ਜ਼ਿੰਕ ਲੈਣੀ ਆ। ਜੇਕਰ ਤੁਸੀਂ ਚਲੇਟਡ ਜ਼ਿੰਕ ਨਹੀਂ ਵਰਤਣੀ ਚਾਹੁੰਦੇ ਤਾਂ ਜ਼ਿੰਕ ਸਲਫੇਟ ਦੀ ਵਰਤੋਂ ਕਰਨਾ ਚਾਹੁੰਦੇ ਆ ਤਾਂ ਅੱਧਾ ਕਿੱਲੋ ਤੋਂ ਲੈ ਕੇ ਅੱਠ ਸੌ ਗ੍ਰਾਮ ਪ੍ਰਤੀ ਕਨਾਲ ਦੇ ਹਿਸਾਬ ਨਾਲ ਤੁਸੀਂ ਜ਼ਿੰਕ ਸਲਫੇਟ ਵੀ ਵਰਤ ਸਕਦੇ ਆ। ਤੇ ਪਲੱਸ ਇਸ ਦੇ ਵਿੱਚ ਐਡ ਆਪਾਂ ਕੀ ਕਰਨਾ ਹੈ? ਫੈਰਸ। ਫੈਰਸ ਜੇਕਰ ਤੁਸੀਂ ਚਲੇਟਡ ਵਰਤਣਾ ਚਾਹੁੰਦੇ ਆ ਤਾਂ ਸੱਤਰ ਤੋਂ ਲੈ ਕੇ ਅੱਸੀ ਗ੍ਰਾਮ ਪ੍ਰਤੀ ਕਨਾਲ ਦੇ ਹਿਸਾਬ ਦੇ ਨਾਲ ਤੁਸੀਂ ਚਲੇਟਡ ਫੈਰਸ ਦੀ ਵਰਤੋਂ ਵੀ ਕਰ ਸਕਦੇ ਆ। ਅਤੇ ਵੱਧ ਤੋਂ ਵੱਧ ਜੇਕਰ ਤੁਸੀਂ ਇਸ ਦੇ ਵਿੱਚ ਕੁਝ ਐਡ ਕਰਨਾ ਚਾਹੁੰਦੇ ਆ ਤਾਂ ਤੁਸੀਂ ਮੈਗਨੀਸ਼ੀਅਮ ਸਲਫੇਟ, ਯਾਨੀ ਕਿ ਜਿਸ ਦਾ ਕੰਮ ਸਿਰਫ ਤੇ ਸਿਰਫ ਆਪਣੀ ਫਸਲ ਨੂੰ ਕਲੋਰੋਫਿਲ ਦੇਣਾ, ਹਰਿਆਵਲ ਦੇਣੀ, ਹਰਾਪਨ ਲੈ ਕੇ ਆਉਣਾ, ਸੋ ਇਸ ਕਰਕੇ ਤੁਸੀਂ ਮੈਗਨੀਸ਼ੀਅਮ ਦੀ ਵਰਤੋਂ ਵੀ ਕਰ ਸਕਦੇ ਆ। ਜੇਕਰ ਇਹਦੀ ਡੋਜ਼ ਦੀ ਗੱਲ ਕੀਤੀ ਜਾਵੇ ਤਾਂ ਤਿੰਨ ਸੌ ਗ੍ਰਾਮ ਤੋਂ ਲੈ ਕੇ ਪੰਜ ਸੌ ਗ੍ਰਾਮ ਪ੍ਰਤੀ ਕਨਾਲ ਦੇ ਹਿਸਾਬ ਨਾਲ ਤੁਸੀਂ ਮੈਗਨੀਸ਼ੀਅਮ ਸਲਫੇਟ ਇਸ ਦੇ ਵਿੱਚ ਐਡ ਕਰ ਸਕਦੇ ਆ। ਇਹਨਾਂ ਤਿੰਨਾਂ ਚੀਜ਼ਾਂ ਦਾ ਚੰਗੀ ਤਰ੍ਹਾਂ ਘੋਲ ਬਣਾ ਕੇ ਤੁਸੀਂ ਇੱਕ ਪੰਪ, ਯਾਨੀ ਕਿ ਪੱਚੀ ਲੀਟਰ ਪਾਣੀ ਪ੍ਰਤੀ ਕਨਾਲ ਦੇ ਹਿਸਾਬ ਨਾਲ ਲਾਉਣਾ। ਬੇਸ਼ੱਕ ਸਪਰੇਅ ਦੂਰੀ ਕਰੋ, ਬੇਸ਼ੱਕ ਇੱਕੇ ਵਾਰੀ ਤਸੱਲੀ ਨਾਲ ਤੁਰ ਕੇ ਸਪਰੇਅ ਕਰੋ ਅਤੇ ਰਿਜ਼ਲਟ ਕੁਝ ਕੁ ਦਿਨਾਂ ਦੇ ਵਿੱਚ ਹੀ ਤੁਹਾਨੂੰ ਬਹੁਤ ਵਧੀਆ ਵੇਖਣ ਨੂੰ ਮਿਲਣਗੇ ਤੇ ਲੋੜ ਨਹੀਂ ਤੁਹਾਨੂੰ ਹੋਰ ਫਾਲਤੂ ਖਰਚਾ ਕਰਨ ਦਾ ਪਨੀਰੀ ਦੇ ਉੱਪਰ। ਅਤੇ ਇਹਦੀਆਂ ਤੁਸੀਂ ਹਫ਼ਤੇ ਬਾਅਦ ਇੱਕ ਦੋ ਸਪਰੇਆਂ ਕਰਦੇ ਰਹੋ ਅਤੇ ਪਨੀਰੀ ਦਿਨਾਂ ਦੇ ਵਿੱਚ ਬਿਲਕੁਲ ਹਰੀ ਭਰੀ ਤਿਆਰ ਹੋ ਜਾਵੇਗੀ। ਦੋਸਤੋ, ਮੈਂ ਉਮੀਦ ਕਰਦਾ ਕਿ ਤੁਸੀਂ ਜਾਣਕਾਰੀ ਤੋਂ ਸੰਤੁਸ਼ਟ ਹੋਵੋਗੇ। ਸੋ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ। ਮਿਲਦੇ ਹਾਂ ਅੱਗੇ ਨਵੀਂ ਵੀਡੀਓ ਲੈ ਕੇ, ਨਵੀਂ ਜਾਣਕਾਰੀ ਲੈ ਕੇ। ਧੰਨਵਾਦ।